ਇਸ ਵੇਲੇ ਭਾਵੇਂ ਕੋਈ ਖੁੱਲ੍ਹ ਕੇ ਨਾ ਬੋਲੇ, ਪਰ ਅਮਰੀਕਾ ਅੰਦਰ ਮਹਿੰਗਾਈ ਬੇਹੱਦ ਵਧਣ ਕਰਕੇ ਆਮ ਜਾਂ ਸਧਾਰਨ ਨਾਗਰਿਕਾਂ ਦੀਆਂ ਚੀਕਾਂ ਨਿਕਲ ਰਹੀਆਂ ਹਨ। ਖਾਣ-ਪੀਣ ਵਾਲੀਆਂ ਵਸਤਾਂ ਇੰਨੀਆਂ ਮਹਿੰਗੀਆਂ ਹੋ ਗਈਆਂ ਹਨ ਕਿ ਬੰਦਾ ਘਰ ਨੂੰ ਗਰੋਸਰੀ ਲਿਆਉਣ ਵੇਲੇ 100 ਵਾਰ ਸੋਚਦਾ ਹੈ ਕਿ ਕੀ ਲਿਜਾਵਾਂ ਤੇ ਕੀ ਛੱਡਾਂ? ਖੇਤੀ ਕਾਮਿਆਂ ਦੀ ਘਾਟ ਕਾਰਨ ਸਬਜ਼ੀਆਂ ਤੇ ਫਲ ਬਹੁਤ ਮਹਿੰਗੇ ਹੋ ਰਹੇ ਹਨ। ਵਿਆਹਾਂ ਵਿੱਚ ਲੋਕਾਂ ਦੀ ਗਿਣਤੀ ਘਟਣ ਕਰਕੇ ਰੈਸਟੋਰੈਂਟਾਂ ਜਾਂ ਮੈਰਿਜ ਪੈਲੇਸਾਂ ਦਾ ਕਾਰੋਬਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਲੋਕ ਇਸ ਵੇਲੇ ਪੈਸਾ ਖਰਚਣ ਦੀ ਬਜਾਏ ਘੁੱਟ ਕੇ ਰੱਖਣ ਦੀ ਕੋਸ਼ਿਸ਼ ਵਿੱਚ ਹਨ, ਕਿਉਂਕਿ ਇਸ ਸਮੇਂ ਹਾਲਾਤ ਮੰਦੀ ਦੇ ਦੌਰ ਵਰਗੇ ਬਣਦੇ ਜਾ ਰਹੇ ਹਨ। ਸਭ ਚਿੰਤਿਤ ਹਨ ਕਿ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਵੇ? ਕਿੱਦਾਂ ਦੇ ਹਾਲਾਤ ਆ ਜਾਣ? ਅਮਰੀਕਾ ਵਿੱਚ 1 ਸਤੰਬਰ ਨੂੰ ਮਜ਼ਦੂਰ ਦਿਵਸ ਮੌਕੇ ਦੇਸ਼ ਭਰ ਵਿੱਚ ਟਰੰਪ ਦੀਆਂ ਨੀਤੀਆਂ ਖਿਲਾਫ਼ ਹੋ ਰਹੇ ਪ੍ਰਦਰਸ਼ਨ ਕਿਸ ਗੱਲ ਦਾ ਸੰਕੇਤ ਹਨ? ਦਰਅਸਲ ਜੋ ਸਥਿਤੀ ਇਸ ਵੇਲੇ ਰਾਸ਼ਟਰਪਤੀ ਟਰੰਪ ਵੱਲੋਂ ਬਣਾਈ ਗਈ ਹੈ, ਉਸ ਨਾਲ ਦੇਸ਼ ਤਰੱਕੀ ਕਰਦਾ ਹੈ ਜਾਂ ਗ੍ਰਾਫ ਹੇਠਾਂ ਡਿੱਗਦਾ ਹੈ, ਇਸ ਬਾਰੇ ਅਜੇ ਕੁਝ ਵੀ ਸਪੱਸ਼ਟ ਤੌਰ 'ਤੇ ਸਮਝ ਨਹੀਂ ਆ ਰਿਹਾ। ਤੇਲ ਦੀਆਂ ਕੀਮਤਾਂ ਦੀ ਇਹ ਸਿਖਰ ਪਹਿਲਾਂ ਸ਼ਾਇਦ ਹੀ ਕਿਸੇ ਨੇ ਵੇਖੀ ਹੋਵੇ। ਵਿਆਜ ਦਰਾਂ ਤੌਬਾ ਤੌਬਾ। ਇੱਕ ਸਰਵੇਖਣ ਅਨੁਸਾਰ ਅਮਰੀਕਾ ਵਿੱਚ ਖਾਣ ਵਾਲੀਆਂ ਸਭ ਵਸਤਾਂ ਦੇ ਭਾਅ ਅਸਮਾਨੀ ਚੜ੍ਹੇ ਹੋਏ ਹਨ। ਟਰੰਪ ਦੇ ਜਨਵਰੀ ਵਿੱਚ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਹੁਣ ਤੱਕ ਅਮਰੀਕਾ ਦੀ ਕਿਰਤ ਸ਼ਕਤੀ ਨੂੰ ਸਭ ਤੋਂ ਵੱਡਾ ਖੋਰਾ ਲੱਗਾ ਹੈ। ਅਮਰੀਕਾ ਤਕਰੀਬਨ 12 ਲੱਖ ਪ੍ਰਵਾਸੀ ਕਾਮੇ ਕਿਰਤ ਦੇ ਨਕਸ਼ੇ ਵਿੱਚੋਂ ਲਾਂਭੇ ਹੋ ਗਏ ਹਨ ਅਤੇ ਇਹ ਸਭ ਕੁਝ ਟਰੰਪ ਦੀ ਇਮੀਗ੍ਰੇਸ਼ਨ ਨੀਤੀ ਕਾਰਨ ਹੋਇਆ ਹੈ, ਜੋ ਵੱਡੇ ਆਰਥਿਕ ਵਿਕਾਸ ਵੱਲ ਇਸ਼ਾਰਾ ਕਰਦਾ ਹੈ।
ਨਵੇਂ ਵਿਸ਼ਲੇਸ਼ਣ ਨੂੰ ਮੰਨੀਏ ਤਾਂ ਦੇਸ਼ ਨਿਕਾਲੇ ਤੋਂ ਆਰਥਿਕ ਨੁਕਸਾਨ ਦੀ ਚੇਤਾਵਨੀ ਵਾਲੇ ਸੰਕੇਤਾਂ ਤੱਕ ਇਹ ਸਮਝਿਆ ਜਾ ਰਿਹਾ ਹੈ ਕਿ ਰੁਜ਼ਗਾਰ ਦਾ ਸਭ ਤੋਂ ਵੱਧ ਪ੍ਰਭਾਵ ਖੇਤੀਬਾੜੀ ਖੇਤਰ ਵਿੱਚ ਪਿਆ ਹੈ, ਜਿੱਥੇ ਮਾਰਚ ਤੋਂ ਜੁਲਾਈ ਤੱਕ 6.5% ਨੌਕਰੀਆਂ ਘਟੀਆਂ ਹਨ ਅਤੇ ਇਸ ਨੇ ਪਿਛਲੇ 2 ਸਾਲਾਂ ਦੇ ਵਾਧੇ ਨੂੰ ਪੁੱਠਾ ਗੇੜਾ ਦੇ ਦਿੱਤਾ ਹੈ। ਡੰਡੀ। ਇਸ ਘਟਨਾਕ੍ਰਮ ਕਰਕੇ ਅਮਰੀਕਾ ਨੇ ਪ੍ਰਵਾਸੀ ਕਾਮਿਆਂ ਨੂੰ ਇੱਕ ਤਰ੍ਹਾਂ ਨਾਲ ਗੁਆ ਲਿਆ ਹੈ। ਡੰਡੀ। ਯੂਐਸ ਬਿਊਰੋ ਆਫ ਲੇਬਰ ਨੇ ਮਾਰਚ 2025 ਵਿੱਚ 23,71,000 ਖੇਤੀਬਾੜੀ ਕਾਮਿਆਂ ਦੀ ਰਿਪੋਰਟ ਦਿੱਤੀ ਸੀ, ਜਦਕਿ ਜੁਲਾਈ ਵਿੱਚ ਸਿਰਫ਼ 22,16,000 ਨੌਕਰੀਆਂ ਰਹਿ ਗਈਆਂ ਅਤੇ ਸਿਰਫ਼ 4 ਮਹੀਨਿਆਂ ਦੌਰਾਨ 1,55,000 ਦੀ ਕਮੀ ਆ ਗਈ। ਡੰਡੀ। ਇਕਨਾਮਿਕ ਐਂਡ ਰਿਸਰਚ ਕੰਸਲਟਿੰਗ the report ਅਨੁਸਾਰ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਨਿਸ਼ਾਨਾ ਬਣਾ ਕੇ ਮਾਰੇ ਗਏ ਇਮੀਗ੍ਰੇਸ਼ਨ ਛਾਪਿਆਂ ਨੇ ਤਾਜ਼ੀਆਂ ਸਬਜ਼ੀਆਂ ਦੀਆਂ ਕੀਮਤਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਡੰਡੀ। ਸਬਜ਼ੀਆਂ ਦੀਆਂ ਕੀਮਤਾਂ 8% ਤੋਂ ਵੱਧ ਦੀ ਸਾਲਾਨਾ ਦਰ 'ਤੇ ਅਤੇ ਮੀਟ ਦੀਆਂ 7% ਨਾਲ ਵਧੀਆਂ ਹਨ। ਡੰਡੀ। ਇਸ ਦੇ ਨਾਲ-ਨਾਲ ਉਸਾਰੀ ਖੇਤਰ ਵੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਡੰਡੀ।